ਸੈਸ਼ਨ ਜਿਹੜਾ ਉਹ ਦੇਖਿਆ ਔਰ ਕੇਂਦਰ ਦੀ ਬੀਜੇਪੀ ਸਰਕਾਰ ਜਿਹੜੀ ਮਨਰੇਗਾ ਦੇ ਵਿੱਚ ਸੋਧਾ ਕਰਕੇ ਇੱਕ ਨਵਾਂ ਬਿੱਲ ਜਿਹੜੀ ਲੋਕ ਸਭਾ ਦੇ ਵਿੱਚ ਲੈ ਕੇ ਆਈ ਹੈ, ਜੀ ਰਾਮ ਜੀ, ਔਰ ਜਿਹੜਾ ਗਰੀਬਾਂ ਦੇ ਮੂੰਹ ਚੋਂ ਬੁਰਕੀ ਕੱਢਣ ਵਾਲਾ ਕੰਮ ਜਿਹੜਾ ਬੀਜੇਪੀ ਨੇ ਕੀਤਾ, ਸਾਰੇ ਦੇਸ਼ ਦੇ ਕਰੋੜਾਂ ਮਜ਼ਦੂਰਾਂ ਨੂੰ, ਗਰੀਬਾਂ ਨੂੰ, ਦਲਿਤ ਭਾਈਚਾਰੇ ਲਈ ਉਹਨਾਂ ਦੇ ਪੇਟ ਦੇ ਉੱਤੇ ਇੱਕ ਲੱਤ ਮਾਰਨ ਦੀ ਜਿਹੜੀ ਕੋਸ਼ਿਸ਼ ਕਰ ਰਹੀ ਹੈ। ਇਸ ਵੇਲੇ ਜਦੋਂ ਸਾਰੀਆਂ ਪਾਰਟੀਆਂ ਬੀਜੇਪੀ ਦੇ ਇਸ ਗਰੀਬ ਵਿਰੋਧੀ ਬਿੱਲ ਦਾ, ਜਿੱਦਾਂ ਬੀਜੇਪੀ ਨੇ ਕਿਸਾਨ ਵਿਰੋਧੀ ਬਿੱਲ ਲਿਆਂਦੇ ਸੀਗੇ, ਉਦਾਂ ਹੀ ਇਹ ਮਜ਼ਦੂਰ ਵਿਰੋਧੀ ਬਿੱਲ ਜਿਹੜਾ, ਗਰੀਬ ਵਿਰੋਧੀ ਜਿਹੜਾ ਬਿੱਲ ਹੈ, ਜਿਹੜਾ ਉਹ ਲੈ ਕੇ ਆਏ ਆ, ਇਹਦੇ ਖਿਲਾਫ ਸਾਰਾ ਦੇਸ਼ ਜਿਹੜਾ ਆਵਾਜ਼ ਬੁਲੰਦ ਕਰ ਰਿਹਾ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ, ਦੇਸ਼ ਦੇ ਬਾਕੀ ਹਿੱਸਿਆਂ ਦੇ ਵਿੱਚ ਇਸ ਬਿੱਲ ਦਾ ਲੋਕ ਸਭਾ ਦੇ ਅੰਦਰ, ਵਿਧਾਨ ਸਭਾ ਦੇ ਅੰਦਰ ਡਟਵਾਂ ਵਿਰੋਧ ਕਰ ਰਹੀ ਹੈ ਔਰ ਬਾਹਰ ਵੀ ਅਸੀਂ ਸੜਕਾਂ ਤੇ ਜਾਣ ਲਈ ਬਿਲਕੁਲ ਤਿਆਰ ਹਾਂ। ਪਰ ਇੱਕ ਜਿਹੜੀਆਂ ਚੀਜ਼ਾਂ ਪੋਲੀਟੀਕਲੀ ਵੇਖਣ ਨੂੰ ਮਿਲ ਰਹੀਆਂ ਨੇ, ਮੈਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬੀਤੇ ਕੱਲ ਜਦੋਂ ਬੀਜੇਪੀ ਦੇ ਇਸ ਬਿੱਲ ਦੇ ਖਿਲਾਫ ਵਿਧਾਨ ਸਭਾ ਨੇ ਬਿੱਲ ਪਾਸ ਕੀਤਾ, ਕੇਂਦਰ ਦਾ ਉਹ ਬਿੱਲ ਰੱਦ ਕੀਤਾ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ ਉਹ ਇਹ ਸੰਕੇਤ ਦਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੰਦਰ ਖਾਤੇ ਬੀਜੇਪੀ ਦੇ ਨਾਲ ਜਿਹੜਾ ਸਮਝੌਤਾ ਕੀਤਾ, ਉਹ ਕੱਲ ਸਪਸ਼ਟ ਤੌਰ ਤੇ ਨਜ਼ਰ ਆਇਆ। ਅਕਾਲੀ ਦਲ ਦੇ 3 ਮੈਂਬਰ ਸਨ ਵਿਧਾਨ ਸਭਾ ਦੇ ਵਿੱਚ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ, ਜਿਹੜੇ ਮੁੜ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਸੀਗੇ, ਮਨਪ੍ਰੀਤ ਐਲੀ ਜੀ, ਉਹ ਅਕਾਲੀ ਦਲ ਨੂੰ, ਸੁਖਬੀਰ ਬਾਦਲ ਦੇ ਅਕਾਲੀ ਦਲ ਨੂੰ ਕਦੇ ਦਾ ਛੱਡ ਚੁੱਕੇ ਹੈ। ਔਰ ਉਹਨਾਂ ਦੇ ਇੱਕ ਹੀ ਅਕਾਲੀ ਦਲ ਦਾ ਮੈਂਬਰ ਸੀ ਗੁਰਦੀਪ ਕੌਰ ਮਜੀਠੀਆ ਜੀ, ਸਾਡੀ ਭੈਣ, ਉਹਦਾ ਕੱਲ ਗੈਰ ਹਾਜ਼ਰ ਰਹਿਣਾ, ਵਿਧਾਨ ਸਭਾ ਦੇ ਵਿੱਚ ਆ ਕੇ ਬੀਜੇਪੀ ਦੇ ਖਿਲਾਫ ਜਾਂ ਅਕਾਲੀ ਦਲ ਦਾ ਸਟੈਂਡ ਸਪਸ਼ਟ ਨਾ ਕਰਨਾ, ਇਹ ਸਿੱਧਾ ਇਸ਼ਾਰਾ ਹੈ ਕਿ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਵੀ ਇਸ ਗਰੀਬਾਂ ਦੇ ਵਿਰੁੱਧ, ਦਲਿਤ ਭਾਈਚਾਰੇ ਦੇ ਵਿਰੁੱਧ ਜਿਹੜਾ ਇਹ ਬਿੱਲ ਆ ਰਿਹਾ, ਉਸ ਬਿੱਲ ਦੀ ਹਮਾਇਤ ਕਰ ਰਿਹਾ ਅਕਾਲੀ ਦਲ। ਅਸੀਂ ਕੁਝ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਜਦੋਂ ਬੀਜੇਪੀ ਨੇ ਆਪਣੇ ਪੇਜ ਦੇ ਉੱਤੇ ਸਾਡੇ ਦਸਵੇਂ ਪਾਤਸ਼ਾਹ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਬੱਚਿਆਂ ਦਾ ਕਾਰਟੂਨ ਪਾਇਆ ਸੀ, ਉਸ ਸਮੇਂ ਵੀ ਅਕਾਲੀ ਦਲ ਦਾ ਚੁੱਪ ਰਹਿਣਾ ਔਰ ਐਸਜੀਪੀਸੀ ਦਾ ਚੁੱਪ ਰਹਿਣਾ ਅਕਾਲੀ ਦਲ ਦੀ ਜਿਹੜੀ ਬੀਜੇਪੀ ਦੇ ਨਾਲ ਅੰਦਰ ਖਾਤੇ ਖਿਚੜੀ ਰਿੱਝ ਰਹੀ ਹੈ, ਉਹਦਾ ਇੱਕ ਸਪਸ਼ਟ ਇਸ਼ਾਰਾ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਗਰੀਬ ਲੋਕਾਂ ਦੇ ਖਿਲਾਫ ਜਿਹੜਾ ਬਿੱਲ ਆ ਰਿਹਾ, ਅਕਾਲੀ ਦਲ ਵੱਲੋਂ ਬੀਜੇਪੀ ਦੇ ਖਿਲਾਫ ਜ਼ਬਾਨ ਨਾ ਖੋਲਣੀ, ਅਕਾਲੀ ਦਲ ਵੱਲੋਂ ਇਸ ਬਿੱਲ ਦਾ ਵਿਰੋਧ ਨਾ ਕਰਨਾ, ਅਕਾਲੀ ਦਲ ਸਭ ਵੱਲੋਂ ਵਿਧਾਨ ਸਭਾ ਵਿੱਚ ਜਦੋਂ ਪਤਾ ਸੀ ਕਿ ਇਹ ਵਿਧਾਨ ਸਭਾ ਦਾ ਸਦਨ ਜਿਹੜਾ ਉਹ ਸਿਰਫ ਤੇ ਸਿਰਫ ਇਸੇ ਕਰਕੇ ਹੋ ਰਿਹਾ, ਉਹਦੇ ਚੋਂ ਗੈਰ ਹਾਜ਼ਰ ਰਹਿਣਾ, ਜਿੱਥੇ ਬੀਜੇਪੀ ਦੇ ਨਾਲ ਖਿਚੜੀ ਪੱਕ ਰਹੀ ਹੈ, ਉੱਥੇ ਅਕਾਲੀ ਦਲ ਦਾ ਗਰੀਬ ਲੋਕਾਂ ਦੇ ਅਗੇਂਸਟ ਕੁਛ ਨਾ ਕਹਿਣਾ, ਗਰੀਬ ਲੋਕਾਂ ਦੇ ਜਿਹੜਾ ਅਗੇਂਸਟ ਬੀਜੇਪੀ ਲੈ ਕੇ ਆ ਰਹੀ ਹੈ ਬਿੱਲ, ਉਹਦੇ ਹੱਕ 'ਚ ਭੁਗਤਣ ਵਾਲੀ ਗੱਲ ਹੈ। ਅਕਾਲੀ ਦਲ ਜਿਹੜਾ ਗਰੀਬਾਂ ਦੇ ਖਿਲਾਫ ਖੜਾ ਔਰ ਗਰੀਬਾਂ ਦੀ ਪੰਜਾਬ ਦੇ ਵਿੱਚ ਜਿਹੜੀ ਲੜਾਈ ਹੈ ਉਹ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦਾ ਅਸਲੀ ਚਿਹਰਾ ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਅਸੀਂ ਕਈ ਚਿਰ ਤੋਂ ਕਹਿੰਦੇ ਆ ਰਹੇ ਹਾਂ ਕਿ ਬੀਜੇਪੀ ਦੇ ਖਿਲਾਫ ਆ ਨਵਾਂ ਸਾਲ ਕੱਲ ਚੜ੍ਹਨਾ, ਨਵੇਂ ਸਾਲ ਦੇ ਵਿੱਚ ਵੀ ਅਕਾਲੀ ਦਲ ਹਰ ਚੀਜ਼ ਬੀਜੇਪੀ ਨਾਲ ਮਿਲ ਕੇ ਕਰੂਗਾ। ਬੀਜੇਪੀ ਦੇ ਜਿਹੜੇ ਲੋਕ ਵਿਰੋਧੀ ਫੈਸਲੇ ਨੇ, ਬੀਜੇਪੀ ਦੇਸ਼ ਦੇ ਵਿੱਚ ਜਿਹੜਾ ਅਮੀਰਾਂ ਨੂੰ ਹੋਰ ਅਮੀਰ ਕਰ ਰਹੀ ਹੈ, ਗਰੀਬਾਂ ਨੂੰ ਹੋਰ ਗਰੀਬ ਕਰ ਰਹੀ ਹੈ। ਸੋ ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਖੜਾ ਤੁਹਾਨੂੰ ਨਜ਼ਰ ਆਊਗਾ, ਲੋਕਾਂ ਦੇ ਖਿਲਾਫ ਖੜਾ ਨਜ਼ਰ ਆਊਗਾ, ਗਰੀਬ ਲੋਕਾਂ ਦੇ ਵਿਰੁੱਧ ਖੜਾ ਜਿਹੜਾ ਨਜ਼ਰ ਆਊਗਾ। ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮਤਲਬ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਗਰੀਬਾਂ ਦੇ ਖਿਲਾਫ ਜਿਹੜਾ ਬਿੱਲ ਹੈ, ਇਹਦੇ ਪ੍ਰਤੀ ਚੁੱਪ ਰਹਿਣਾ ਅਕਾਲੀ ਦਲ ਦਾ ਪੰਜਾਬ ਦੇ ਆਮ ਲੋਕਾਂ ਦੇ ਅਗੇਂਸਟ ਹੈ। ਮਨਰੇਗਾ ਸਕੀਮ ਕੱਲ ਤੱਕ ਜੇ ਬੰਦ ਹੋਈ ਤੇ ਕਿੰਨੇ ਲੱਖਾਂ ਲੋਕ ਜਿਹੜੇ ਪੰਜਾਬ ਦੇ ਉੱਤੇ, ਕਰੋੜਾਂ ਲੋਕ ਇਹ ਦੇਸ਼ ਦੇ ਵਿੱਚ ਬੇਰੁਜ਼ਗਾਰ ਹੋ ਜਾਣਗੇ, ਬੇਰੁਜ਼ਗਾਰੀ ਵਧੂਗੀ। ਔਰ ਜਿਹੜੀ ਬੀਜੇਪੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਂਦੀ ਸੀਗੀ, ਮਨਰੇਗਾ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਜ਼ਿਆਦਾ ਕੰਮ ਕਰਦੀਆਂ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦਾ ਮਤਲਬ ਇਹ ਆ ਕਿ ਅਸੀਂ ਆਪਣੀਆਂ ਬੇਟੀਆਂ ਦੇ ਖਿਲਾਫ, ਆਪਣੀਆਂ ਭੈਣਾਂ ਦੇ ਖਿਲਾਫ, ਆਪਣੀਆਂ ਧੀਆਂ ਦੇ ਅਗੇਂਸਟ ਜਿਹੜਾ ਕੰਮ ਕਰ ਰਹੇ ਹਾਂ। ਸੋ ਮੈਂ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਬੀਜੇਪੀ ਦੇ ਨਾਲ ਮਿਲ ਕੇ ਅਕਾਲੀ ਦਲ ਗਰੀਬਾਂ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ ਔਰ ਗਰੀਬਾਂ ਦਾ ਗਲਾ ਘੁੱਟ ਰਿਹਾ, ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਰਿਹਾ, ਗਰੀਬਾਂ ਦੇ ਧੌਣ ਦੇ ਉੱਤੇ ਜਿਹੜਾ ਬੇਰੁਜ਼ਗਾਰੀ ਵਾਲਾ ਆਰਾ ਜਿਹੜਾ ਉਹ ਜਿਹੜਾ ਚੱਲਣ ਲੱਗਾ, ਉਹਦੇ ਚ ਅਕਾਲੀ ਦਲ ਦਾ ਬੀਜੇਪੀ ਨਾਲ ਖਲੋਣਾ ਬੇਹੱਦ ਨਿੰਦਣਯੋਗ ਹੈ, ਬੇਹੱਦ ਨਿੰਦਣਯੋਗ ਵੀ ਹੈ ਔਰ ਬੜੀ ਘਟੀਆ ਲੈਵਲ ਦੀ ਰਾਜਨੀਤੀ ਅਕਾਲੀ ਦਲ ਕਰ ਰਿਹਾ। ਬੀਜੇਪੀ ਦੇ ਖਿਲਾਫ ਚੁੱਪ ਰਹਿ ਕੇ ਪੰਜਾਬੀਆਂ ਦੇ ਪਿੱਠ ਵਿੱਚ ਛੁਰਾ ਮਾਰ ਰਿਹਾ, ਗਰੀਬਾਂ ਦੇ ਪਿੱਠ ਦੇ ਵਿੱਚ ਛੁਰਾ ਮਾਰ ਰਿਹਾ, ਗਰੀਬਾਂ ਦੀ ਆਵਾਜ਼ ਬੁਲੰਦ ਨਾ ਕਰਨੀ, ਗਰੀਬਾਂ ਦੀ ਆਵਾਜ਼ ਜਿਹੜੀ ਦਿੱਲੀ ਤੱਕ ਖੜਦੀ ਸੀ, ਉਹ ਅੱਜ ਅਕਾਲੀ ਦਲ ਚੁੱਪ ਹੋ ਗਿਆ। ਸੋ ਅਸੀਂ ਤਾਂ ਆਮ ਆਦਮੀ ਪਾਰਟੀ ਜਿਹੜੀ ਹੈ ਇਸ ਗਰੀਬ ਵਿਰੋਧੀ ਬਿੱਲ ਦਾ ਕੱਲ ਵੀ ਡਟ ਕੇ ਵਿਰੋਧ ਕੀਤਾ ਵਿਧਾਨ ਸਭਾ ਦੇ ਅੰਦਰ ਔਰ ਇਹ ਤੋਂ ਅੱਗੇ ਵੀ ਸੜਕਾਂ ਤੇ ਉਤਰਾਂਗੇ। ਇਸ ਬਿੱਲ ਨੂੰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਉਹ ਲਾਗੂ ਨਹੀਂ ਹੋਣ ਦੇਵਾਂਗੇ। ਗਰੀਬ ਲੋਕਾਂ ਦੀ ਰੋਟੀ ਜਿਹੜੀ ਆ ਆਮ ਆਦਮੀ ਪਾਰਟੀ ਉਹ ਖੁੱਸਣ ਨਹੀਂ ਦਊਗੀ। ਮੈਂ ਇਹ ਤੁਹਾਡੇ ਥਰੂ ਜਿਹੜਾ ਕਹਿਣਾ ਚਾਹੁੰਦਾ ਸੀਗਾ, ਮੈਂ ਕਹਿਣਾ ਚਾਹੁੰਦਾ ਸੀ, ਲੋਕਾਂ ਨੂੰ ਦੱਸਣਾ ਚਾਹੁੰਦਾ ਸੀਗਾ ਕਿ ਬੀਤੇ ਕੱਲ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਅਕਾਲੀ ਦਲ ਦੀ ਉਹ ਜਿਹੜੀ ਬਿੱਲੀ ਜਿਹੜੀ ਆ ਉਹ ਥੈਲੇ ਤੋਂ ਬਾਹਰ ਆ ਗਈ। ਅਕਾਲੀ ਦਲ ਦੀ ਜਿਹੜੀ ਮਿਲੀ ਭੁਗਤ ਬੀਜੇਪੀ ਦੇ ਨਾਲ ਉਹ ਸਾਰੀ ਲੋਕਾਂ ਨੇ ਦੇਖ ਲਈ ਕਿ ਏਡੇ ਵੱਡੇ ਇੱਕ ਏਡੇ ਲੋਕ ਵਿਰੋਧੀ ਬਿੱਲ ਦੇ ਖਿਲਾਫ ਕੱਲ ਉਹਨਾਂ ਦਾ ਚੁੱਪ ਰਹਿਣਾ ਤੇ ਵਿਧਾਨ ਸਭਾ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ ਉਹ ਬੇਹੱਦ ਪੰਜਾਬ ਵਿਰੋਧੀ ਆ, ਦੇਸ਼ ਵਿਰੋਧੀ।